ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਮਨ ਬਿਲਾਸ ਪਏ, ਮਨ ਬਿਲਾਸ ਪਏ, ਸਾਹਿਬ ਕੇ ਅਚਰਜ ਦੇਖ ਬਡਾਈ। ਸਾਹਿਬ ਕੇ ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ। ਵਾਹਿਗੁਰੂ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹਲਾ ਨੌਵਾਂ। ਹਰ ਕੋ ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਜਾਂ ਕੋ ਸਿਮਰ ਅਜਾਮਲ ਉਦਰਿਓ, ਗਨ ਕਾਹੂ ਗਤ ਪਾਈ। ਰਹਾਉ। ਮਾਰੂ ਰਾਗ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਜੋ 32 ਸ਼ਬਦ ਸਨ, ਉਹ ਸੰਪੂਰਨ ਹੋਏ ਹਨ ਅਤੇ ਅੱਜ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਰੂ ਰਾਗ ਦੇ ਵਿੱਚ ਜੋ ਤਿੰਨ ਸ਼ਬਦ ਹਨ, ਉਹ ਸ਼ੁਰੂ ਹੋ ਰਹੇ ਹਨ। ਆਓ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਹਿਲਾ ਸ਼ਬਦ ਹੈ ਮਾਰੂ ਰਾਗ ਵਿੱਚ, ਉਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਕੋ ਨਾਮ ਸਦਾ ਸੁਖਦਾਈ। ਪਰਮਾਤਮਾ ਦਾ ਨਾਮ ਸਦਾ ਹੀ ਸੁਖਦਾਈ ਹੈ, ਸਦਾ ਹੀ ਆਤਮਿਕ ਆਨੰਦ ਦੇਣ ਵਾਲਾ ਹੈ ਉਹ ਵਾਹਿਗੁਰੂ ਦਾ ਨਾਮ। ਜੇ ਕੋਈ ਸਦਾ ਲਈ ਸੁੱਖ ਚਾਹੁੰਦਾ ਹੈ ਤਾਂ ਫਿਰ ਉਹ ਉਸ ਵਾਹਿਗੁਰੂ ਦਾ ਨਾਮ ਜਪੇ, ਉਸ ਵਾਹਿਗੁਰੂ ਦੇ ਗੁਣ ਗਾਵੇ, ਜਿਸ ਦੀ ਕਿ ਸਾਰੀ ਸ੍ਰਿਸ਼ਟੀ ਬਣਾਈ ਹੋਈ ਹੈ, ਜਿਸ ਤੇ ਕਿ ਇਹ ਜਿੰਦ ਪ੍ਰਾਣ ਦਿੱਤੇ ਹੋਏ ਹਨ, ਜਿਸ ਦਾ ਕਿ ਸਰੀਰ ਦਿੱਤਾ ਹੋਇਆ ਹੈ, ਉਸ ਵਾਹਿਗੁਰੂ ਦੇ ਗੁਣ ਗਾਵੇ ਤਾਂ ਫਿਰ ਉਹ ਸਦਾ ਲਈ ਸੁੱਖਾਂ ਦੀ ਪ੍ਰਾਪਤੀ ਕਰ ਲਵੇਗਾ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਅਵਿਨਾਸ਼ੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਅਵਿਨਾਸ਼ੀ, ਜੋ ਕਦੇ ਵੀ ਖਤਮ ਨਾ ਹੋਵੇ, ਖੇਮ ਸੁਖ, ਜੇ ਤੂੰ ਸਦਾ ਲਈ ਸੁੱਖ ਚਾਹੁੰਦਾ ਹੈ ਤਾਂ ਫਿਰ ਸਦਾ ਉਸ ਵਾਹਿਗੁਰੂ ਦਾ ਸਿਮਰਨ ਕਰ। ਅਵਿਨਾਸ਼ੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ।
ਤੋ ਸਤਿਗੁਰੂ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਹਰ ਕੋ ਨਾਮ ਸਦਾ ਸੁਖਦਾਈ। ਉਸ ਵਾਹਿਗੁਰੂ ਦਾ ਨਾਮ ਸਦਾ ਹੀ ਆਤਮਿਕ ਆਨੰਦ ਦੇਣ ਵਾਲਾ ਹੈ, ਸਦਾ ਹੀ ਸੁੱਖ ਦੇਣ ਵਾਲਾ ਹੈ। ਜਾ ਕੋ ਸਿਮਰ ਅਜਾਮਲ ਉਧਰਿਓ, ਗਨਿਕਾ ਹੂੰ ਗਤ ਪਾਈ। ਜਿਸ ਪਰਮਾਤਮਾ ਦਾ ਨਾਮ ਸਿਮਰ ਕੇ ਅਜਾਮਲ ਵੀ ਉਧਰ ਗਿਆ, ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਅਜਾਮਲ ਇੱਕ ਕਨੌਜ ਦਾ ਰਹਿਣ ਵਾਲਾ ਬ੍ਰਾਹਮਣ ਸੀ, ਕਾਫੀ ਪੜ੍ਹਿਆ ਲਿਖਿਆ ਸੀ, ਵਿਦਵਾਨ ਸੀ, ਪਰ ਇੱਕ ਵੇਸ਼ਵਾ ਦੀ ਸੰਗਤ ਵਿੱਚ ਆਉਣ ਕਰਕੇ ਉਸ ਦੇ ਨਾਲ ਉਸਨੇ ਵਿਆਹ ਕਰ ਲਿਆ। ਇੱਕ ਵਾਰ ਕੋਈ ਸਾਧੂ ਉਹਨਾਂ ਦੇ ਕੋਲ ਆ ਕੇ ਠਹਿਰੇ। ਉਹਨਾਂ ਨੇ ਇਸ ਅਜਾਮਲ ਦੀ ਦੁਰਦਸ਼ਾ ਦੇਖੀ ਅਤੇ ਉਸ ਨੂੰ ਤਾਰਨ ਲਈ ਉਹਨਾਂ ਨੂੰ ਕਿਹਾ, ਉਸ ਅਜਾਮਲ ਨੂੰ ਉਹਨਾਂ ਨੇ ਕਿਹਾ ਕਿ ਜੋ ਤੁਹਾਡੇ ਕੋਈ ਇੱਕ ਪੁੱਤਰ ਪੈਦਾ ਹੋਏਗਾ, ਉਸ ਦਾ ਨਾਮ ਤੁਸੀਂ ਨਾਰਾਇਣ ਰੱਖ ਲੈਣਾ। ਇਹ ਹੈ ਸਾਧੂ ਜਨਾਂ ਦੀ ਕਿਸੇ ਨੂੰ ਤਾਰਨ ਲਈ ਤਰਤੀਬ ਕਿ ਜਿਹੜਾ ਤੁਹਾਡੇ ਹੁਣ ਪੁੱਤਰ ਪੈਦਾ ਹੋਏਗਾ, ਉਸ ਦਾ ਨਾਮ ਨਾਰਾਇਣ ਰੱਖ ਲੈਣਾ। ਉਹਨਾਂ ਦੇ ਉਸ ਅਜਾਮਲ ਦੇ ਘਰ ਪੁੱਤਰ ਪੈਦਾ ਹੋਇਆ, ਉਸ ਦਾ ਨਾਮ ਨਾਰਾਇਣ ਰੱਖਿਆ, ਕਿਉਂਕਿ ਸਭ ਤੋਂ ਛੋਟਾ ਪੁੱਤਰ ਸੀ। ਉਸ ਨਾਰਾਇਣ ਦੇ ਨਾਲ ਬਹੁਤ ਜ਼ਿਆਦਾ ਮੋਹ ਸੀ। ਉਸ ਨੂੰ ਹਰ ਵੇਲੇ ਹੀ ਆਵਾਜ਼ਾਂ ਮਾਰਨੀਆਂ ਉਸਨੇ, ਨਾਰਾਇਣ ਨਾਰਾਇਣ ਕਰਨਾ। ਇਸ ਤਰ੍ਹਾਂ ਨਾਰਾਇਣ ਨਾਰਾਇਣ ਕਰਦਿਆਂ ਉਸ ਦੀ ਸੁੱਧ ਦੇ ਵਿੱਚ ਉਹ ਵਾਹਿਗੁਰੂ ਦਾ ਨਾਮ ਨਾਰਾਇਣ ਆ ਕੇ ਵਸ ਗਿਆ। ਉਹ ਨਾਰਾਇਣ ਨਾਰਾਇਣ ਕਰਦਾ ਹੋਇਆ ਹੀ ਉਸ ਨਾਰਾਇਣ ਜੋ ਸਾਰੇ ਹੀ ਸਾਰਿਆਂ ਦਾ, ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ, ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਸ ਦੇ ਨਾਲ ਉਸ ਦੀ ਸੁੱਧ ਜੁੜ ਗਈ। ਇਸ ਤਰ੍ਹਾਂ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਤੋ ਇੱਥੇ ਸਤਿਗੁਰੂ ਜੀ ਇਸ ਕਰਕੇ ਹੀ ਉਪਦੇਸ਼ ਕਰਦੇ ਹਨ, ਜਾ ਕੋ ਸਿਮਰ ਅਜਾਮਲ ਉਧਰਿਓ, ਗਨਿਕਾ ਹੂੰ ਗਤ ਪਾਈ। ਹੁਣ ਦੂਸਰੀ ਉਦਾਹਰਨ ਸਤਿਗੁਰੂ ਜੀ ਗਨਕਾ ਦੀ ਦੇ ਰਹੇ ਹਨ। ਗਨਕਾ ਵੇਸ਼ਵਾ, ਇੱਕ ਦਿਨ ਉਸ ਦੇ ਘਰ ਦੇ ਸਾਹਮਣੇ ਕੋਈ ਸਾਧੂ ਲੰਘ ਰਿਹਾ ਸੀ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ। ਉਸਨੇ ਦੇਖਿਆ ਕਿ ਅੰਦਰ ਦੀਵਾ ਜਗ ਰਿਹਾ ਹੈ, ਕੁਛ ਦੇਰ ਲਈ ਮੈਂ ਇੱਥੇ ਰੁਕ ਜਾਵਾਂ। ਉਸ ਨੂੰ ਨਹੀਂ ਸੀ ਪਤਾ ਕਿ ਇਹ ਵੇਸ਼ਵਾ ਦਾ ਘਰ ਹੈ। ਉਹ ਉੱਥੇ ਰੁਕਿਆ। ਉਸਨੇ ਦੇਖ ਕੇ ਸਾਧੂ ਦੀ ਸੇਵਾ ਕੀਤੀ ਅਤੇ ਦੱਸਿਆ ਕਿ ਮੈਂ ਬੜੇ ਕੁਕਰਮਾਂ 'ਚ ਫਸੀ ਹੋਈ ਹਾਂ। ਤਾਂ ਉਸ ਨੂੰ ਤਾਰਨ ਦੇ ਲਈ ਸਾਧੂ ਨੇ ਉਸ ਨੂੰ ਇੱਕ ਤੋਤਾ ਫੜਾਇਆ ਕਿ ਤੂੰ ਇਸ ਨੂੰ ਰਾਮ ਰਾਮ ਜਪਾਣਾ ਹੈ। ਜਦੋਂ ਇਸ ਦੇ ਮੂਹਰੇ ਬੈਠ ਕੇ ਤੂੰ ਰਾਮ ਰਾਮ ਕਰੇਂਗੀ ਤਾਂ ਇਹ ਤੋਤਾ ਵੀ ਅੱਗੋਂ ਰਾਮ ਰਾਮ ਜਪੇਗਾ। ਉਹ ਹਰ ਰੋਜ਼ ਬੈਠ ਕੇ ਉਸ ਤੋਤੇ ਦੇ ਅੱਗੇ ਰਾਮ ਰਾਮ ਕਰਦੀ। ਰਾਮ ਰਾਮ ਕਰਦਿਆਂ ਇੱਕ ਦਿਨ ਉਸ ਦੀ ਸੁੱਧ ਜੋ ਸੀ ਉਹ ਰਾਮ ਦੇ ਨਾਲ ਹੀ ਜੁੜ ਗਈ। ਰਾਮ ਜੋ ਰਮਿਆ ਹੋਇਆ ਹੈ, ਜੋ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੈ, ਉਹ ਰਾਮ, ਉਸ ਰਾਮ ਦੇ ਵਿੱਚ ਉਸ ਦੀ ਸੁੱਧ ਜੁੜ ਗਈ ਅਤੇ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂੰ ਗਤ ਪਾਈ। ਗਣਕਾ ਉੱਚੀ ਆਤਮਿਕ ਅਵਸਥਾ ਤੇ ਪਹੁੰਚ ਗਈ ਕਿਉਂਕਿ ਉਹ ਰਾਮ ਦੇ ਨਾਮ ਦੇ ਨਾਲ ਜੁੜ ਗਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਪੰਚਾਲੀ ਦ੍ਰੋਪਦੀ, ਕਿਉਂਕਿ ਉਹ ਪੰਚਾਲ ਦੇਸ਼ ਦੀ ਰਾਜਕੁਮਾਰੀ ਸੀ, ਇਸ ਕਰਕੇ ਉਸ ਨੂੰ ਪੰਚਾਲੀ ਕਿਹਾ ਜਾਂਦਾ ਹੈ। ਤੋ ਸਤਿਗੁਰੂ ਜੀ ਵੀ ਇੱਥੇ ਉਸ ਨੂੰ ਪੰਚਾਲੀ ਕਹਿ ਕੇ ਉਪਦੇਸ਼ ਕਰਦੇ ਹਨ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਜਦੋਂ ਪਾਂਡਵ ਸਭ ਕੁਛ ਹੀ ਜੂਏ ਦੇ ਵਿੱਚ ਕੌਰਵਾਂ ਦੇ ਕੋਲ ਹਾਰ ਗਏ, ਅਖੀਰ ਤੇ ਦ੍ਰੋਪਦੀ ਨੂੰ ਵੀ ਹਾਰ ਗਏ, ਤਾਂ ਉਹਨਾਂ ਨੇ ਉਸ ਤੇ ਚੀਰ ਹਰਨ ਦੀ ਕੋਸ਼ਿਸ਼ ਕੀਤੀ। ਦੁਸ਼ਾਸਨ ਨੇ ਦ੍ਰੋਪਦੀ ਨੂੰ ਫੜ ਕੇ ਸਾਰਿਆਂ ਦੇ ਸਾਹਮਣੇ ਸਭਾ ਦੇ ਵਿੱਚ ਲਿਆਂਦਾ। ਸਾਹਮਣੇ ਹੀ ਧ੍ਰਿਤਰਾਸ਼ਟਰ ਵੀ ਬੈਠਾ ਸੀ, ਭੀਸ਼ਮ ਪਿਤਾਮਾ ਵੀ ਬੈਠਾ ਸੀ, ਦਰੋਣਾਚਾਰੀਆ ਵੀ ਬੈਠਾ ਸੀ।
ਇਹ ਸਾਰੇ ਵੱਡੇ ਬਜ਼ੁਰਗ ਬੈਠੇ ਸਨ, ਉਹਨਾਂ ਦੇ ਗੁਰੂ ਬੈਠੇ ਸਨ। ਦ੍ਰੋਪਦੀ ਨੇ ਸਾਰਿਆਂ ਦੇ ਵੱਲ ਦੇਖਿਆ, ਸਾਰੇ ਪੰਜੇ ਪਾਂਡਵ ਵੀ ਬੈਠੇ ਸਨ ਉੱਥੇ, ਜਿਸ ਨੂੰ ਯੁਧਿਸ਼ਠਰ ਧਰਮ ਪੁੱਤਰ ਕਿਹਾ ਜਾਂਦਾ, ਉਹ ਵੀ ਬੈਠਾ ਸੀ। ਦ੍ਰੋਪਦੀ ਨੇ ਸਾਰਿਆਂ ਵੱਲ ਦੇਖਿਆ ਕਿ ਕੋਈ ਆ ਕੇ ਮੈਨੂੰ ਬਚਾਏਗਾ, ਪਰ ਕਿਸੇ ਨੇ ਵੀ ਉਸ ਦੀ ਬਾਂਹ ਨਾ ਫੜੀ। ਅਖੀਰ ਤੇ ਉਸ ਨੂੰ ਉਸ ਪਰਮਾਤਮਾ ਦਾ ਨਾਮ ਚੇਤੇ ਆਇਆ। ਉਹ ਪਰਮਾਤਮਾ ਅੱਗੇ ਬੇਨਤੀ ਕੀਤੀ, ਉਸ ਰਾਮ ਦੇ ਅੱਗੇ ਬੇਨਤੀ ਕੀਤੀ। ਉਹ ਰਾਮ ਜੋ ਰਮਿਆ ਹੋਇਆ ਹੈ, ਜੋ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ, ਉਸ ਰਾਮ ਦੇ ਅੱਗੇ ਬੇਨਤੀ ਕੀਤੀ ਤਾਂ ਫਿਰ ਉਸ ਦਾ ਚੀਰ ਹਰਨ ਨਹੀਂ ਹੋਇਆ। ਉਸ ਦੇ ਬਸਤਰ ਜੋ ਸਨ ਉਹ ਜਿਤਨੇ ਲਾਹੇ ਜਾਂਦੇ ਸਨ ਉਤਨੇ ਹੀ ਹੋਰ ਆਈ ਜਾਂਦੇ ਸਨ। ਇਸੇ ਕਰਕੇ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਪੰਚਾਲੀ ਕੋ, ਪੰਚਾਲੀ ਦ੍ਰੋਪਦੀ, ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਜਦੋਂ ਉਸ ਨੂੰ ਰਾਮ ਦੇ ਨਾਮ ਦੀ ਸੁਧ ਆਈ, ਤਾਂ ਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਬੜਾਈ। ਕਰੁਣਾ ਮੈਂ, ਉਹ ਵਾਹਿਗੁਰੂ ਜੋ ਤਰਸ ਕਰਨ ਵਾਲਾ ਹੈ, ਸਾਰਿਆਂ ਉੱਤੇ ਤਰਸ ਕਰਦਾ ਹੈ। ਤਾਂ ਕੋ ਦੂਖ ਹਰਿਓ, ਉਸ ਪੰਚਾਲੀ ਦਾ, ਦ੍ਰੋਪਦੀ ਦਾ ਦੁੱਖ ਹਰ ਲਿਆ, ਉਸ ਦਾ ਦੁੱਖ ਖਤਮ ਕਰ ਦਿੱਤਾ, ਕਿਉਂਕਿ ਉਸ ਦੇ ਸਰੀਰ ਦੇ ਉੱਤੇ ਹੋਰ ਬਸਤਰ ਹੀ ਆਈ ਜਾ ਰਹੇ ਸਨ, ਉਹ ਬਸਤਰ ਖਤਮ ਨਹੀਂ ਸਨ ਹੋ ਰਹੇ। ਆਪਣੀ ਪੈਜ ਵਢਾਈ, ਉਸ ਵਾਹਿਗੁਰੂ ਨੇ ਆਪਣੇ ਹੀ ਨਾਮ ਦੀ ਪੈਜ ਵਢਾਈ, ਕਿਉਂਕਿ ਉਸ ਵਾਹਿਗੁਰੂ ਦਾ ਨਾਮ ਉਸਨੇ ਜਪਿਆ, ਉਸ ਰਾਮ ਨੂੰ ਚੇਤੇ ਕੀਤਾ। ਇਸ ਤਰ੍ਹਾਂ ਰਾਮ, ਉਸ ਵਾਹਿਗੁਰੂ, ਉਸ ਪ੍ਰਭੂ ਨੇ ਆਪਣੇ ਨਾਮ ਦੀ ਹੀ ਪੈਜ ਵਢਾਈ, ਉਸ ਦਾ ਨਾਮ ਨਾਲ ਹੀ ਵਧਿਆ ਕਿ ਜੋ ਭਗਤ ਤੁਹਾਨੂੰ ਯਾਦ ਕਰਦੇ ਹਨ, ਉਹਨਾਂ ਦੀ ਤੁਸੀਂ ਰੱਖਿਆ ਕਰਦੇ ਹੋ। ਜੇ ਨਰ ਜਸ ਕਿਰਪਾ ਨਿਧ ਗਾਇਓ, ਤਾਂ ਕਉ ਭਇਓ ਸਹਾਈ। ਜੇ ਨਰ, ਜਿਨ੍ਹਾਂ ਵੀ ਮਨੁੱਖਾਂ ਨੇ ਜਸ ਉਸ ਵਾਹਿਗੁਰੂ ਦੀ ਵਡਿਆਈ ਕੀਤੀ, ਉਸ ਦਾ ਜਸ ਗਾਇਆ। ਜੇ ਨਰ ਜਸ ਕਿਰਪਾ ਨਿਧ, ਉਹ ਵਾਹਿਗੁਰੂ ਜੋ ਕਿਰਪਾ ਦਾ ਖਜ਼ਾਨਾ ਹੈ, ਜੋ ਕਿਰਪਾ ਭਰਪੂਰ ਹੈ, ਸਾਰਿਆਂ ਉੱਤੇ ਕਿਰਪਾ ਕਰਦਾ ਹੈ। ਜੇ ਨਰ, ਜਿਨ੍ਹਾਂ ਵੀ ਮਨੁੱਖਾਂ ਨੇ ਉਸ ਵਾਹਿਗੁਰੂ ਦਾ ਜਸ ਗਾਇਆ, ਉਸ ਦੇ ਗੁਣ ਗਾਏ, ਤਾਂ ਕੋ ਭਇਓ ਸਹਾਈ। ਉਹ ਵਾਹਿਗੁਰੂ ਫਿਰ ਉਹਨਾਂ ਸਾਰਿਆਂ ਨੂੰ ਹੀ ਮਦਦਗਾਰ ਬਣਦਾ ਹੈ, ਉਹਨਾਂ ਦੀ ਸਹਾਇਤਾ ਕਰਦਾ ਹੈ। ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਣ ਸ਼ਰਨਾਈ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਕਹੋ ਨਾਨਕ, ਹੇ ਨਾਨਕ, ਮੈਂ ਇਹੀ ਭਰੋਸਾ ਕਿ ਮੈਂ ਇਸੇ ਭਰੋਸੇ ਕਰਕੇ ਕਿ ਜਿਹੜਾ ਵੀ ਤੇਰਾ ਕੋਈ ਜਸ ਗਾਉਂਦਾ ਹੈ, ਉਸ ਨੂੰ ਤੂੰ ਸਦਾ ਸਹਾਇਤਾ ਕਰਦਾ, ਉਸ ਦਾ ਤੂੰ ਮਦਦਗਾਰ ਬਣਦਾ, ਮੈਨੂੰ ਇਹ ਭਰੋਸਾ ਹੋਇਆ। ਮੈਂ ਇਸ ਭਰੋਸੇ ਦੇ ਕਰਕੇ, ਕਹੋ ਨਾਨਕ ਮੈਂ ਇਹੀ ਭਰੋਸੈ, ਗਹੀ ਆਣ ਸ਼ਰਨਾਈ, ਗਹੀ ਪਕੜਨਾ, ਆਣ ਆ ਕੇ, ਸ਼ਰਨਾਈ ਸ਼ਰਨ, ਮੈਂ ਹੇ ਵਾਹਿਗੁਰੂ ਤੁਹਾਡੀ ਸ਼ਰਨ ਪਕੜੀ ਹੈ ਕਿ ਤੁਹਾਡਾ ਇਹ ਬਿਰਦ ਹੈ, ਤੁਹਾਡਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ, ਜਿਹੜਾ ਵੀ ਤੁਹਾਨੂੰ ਯਾਦ ਕਰਦਾ ਹੈ, ਜਿਹੜਾ ਵੀ ਤੁਹਾਡਾ ਸੇਵਕ ਬਣਦਾ ਹੈ, ਉਸ ਤੇ ਤੁਸੀਂ ਸਦਾ ਹੀ ਮਦਦਗਾਰ ਹੁੰਦੇ ਹੋ, ਉਹਨੂੰ ਔਖੀ ਘੜੀ ਨਹੀਂ ਦੇਖਣ ਦਿੰਦੇ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਔਖੀ ਘੜੀ ਨਾ ਦੇਖਣ ਦੇਈ, ਦੇਈ ਨਹੀਂ ਦਿੰਦਾ। ਇੱਥੇ ਬਿੰਦੀ ਲਾ ਕੇ ਨਹੀਂ ਬੋਲਣਾ, ਦੇ ਈ ਨਹੀਂ ਬੋਲਣਾ। ਉਹ ਇੱਕ ਹੋ ਜਾਂਦਾ ਕਿ ਬੇਨਤੀ ਕਰਕੇ ਕਿ ਨਾ ਦੇਈ, ਪਰ ਇੱਥੇ ਹੈ ਦੇਈ, ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ, ਉਹ ਵਾਹਿਗੁਰੂ ਔਖੀ ਘੜੀ ਨਹੀਂ ਦੇਖਣ ਦਿੰਦਾ। ਆਪਣਾ ਬਿਰਦ ਸੰਭਾਲੇ, ਉਹ ਆਪਣਾ ਇਹ ਪਿਆਰ ਵਾਲਾ ਮੁੱਢ ਕਦੀਮਾਂ ਦਾ ਜੋ ਸੁਭਾਅ ਹੈ, ਉਸ ਨੂੰ ਸੰਭਾਲਦਾ ਹੈ। ਆਪਣੇ ਸੇਵਕ ਨੂੰ ਕਦੀ ਵੀ ਉਹ ਔਖੀ ਘੜੀ ਨਹੀਂ ਦੇਖਣ ਦਿੰਦਾ। ਪਰ ਜੇ ਕੋਈ ਸੇਵਕ ਬਣੇ, ਉਸ ਵਾਹਿਗੁਰੂ ਦੇ ਜਸ ਗਾਵੇ, ਉਸ ਵਾਹਿਗੁਰੂ ਨੂੰ ਚੇਤੇ ਕਰੇ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾਵੇ, ਫਿਰ ਉਸ ਨੂੰ ਉਹ ਕਦੀ ਵੀ ਔਖੀ ਘੜੀ ਨਹੀਂ ਦੇਖਣ ਦਿੰਦਾ। ਸਤਿਗੁਰੂ ਕਿਰਪਾ ਕਰਨ।
ਅਸੀਂ ਵੀ ਉਸ ਵਾਹਿਗੁਰੂ ਦੇ ਨਾਲ, ਸਤਿਗੁਰੂ ਦੇ ਨਾਲ ਮਿਲ ਕੇ, ਸਤਿਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ। ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ, ਇਹ ਅੰਮ੍ਰਿਤਮਈ ਬਾਣੀ ਦੇ ਰਾਹੀਂ, ਇਸ ਬਾਣੀ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਹੈ, ਜੋ ਲੱਖ 84 ਭਰਮਤਿਆਂ ਅਮੋਲਕ ਜਨਮ ਮਿਲਿਆ ਹੈ, ਇਹ ਜਨਮ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।